ਛੇਵੇਂ ਪਾਤਸ਼ਾਹ ਨੇ ਵੀ ਕਿਹਾ ਸੀ, ਮਹਾਰਾਜ, ਨਿਆਂ ਨਹੀਂ ਮਿਲਦਾ, ਅਸੀਂ ਮੰਗਦੇ ਹਾਂ, ਜਰਵਾਣੇ ਲੋਕ ਸਾਨੂੰ ਨਿਆਂ ਨਹੀਂ ਦਿੰਦੇ। ਸੱਚੇ ਪਾਤਸ਼ਾਹ ਨੇ ਆਖਿਆ, ਕਦੀ ਨਿਆਂ ਨਹੀਂ ਮਿਲੇਗਾ। ਮਹਾਰਾਜ ਕਿਉਂ? ਮਹਾਰਾਜ ਕਹਿੰਦੇ, ਜਿਨ੍ਹਾਂ ਤੋਂ ਨਿਆਂ ਮੰਗਦੇ ਉਹਨਾਂ ਕੋਲ ਤਲਵਾਰ ਹੈ, ਜਿਹੜੇ ਨਿਆਂ ਮੰਗਦੇ ਨੇ ਨਿਹੱਥੇ ਨੇ, ਉਹਨਾਂ ਕੋਲ ਹੈ ਕੁਝ ਨਹੀਂ। ਉਹ ਸ੍ਰੀ ਸਾਹਿਬ ਨਾਲ ਡਰਾ ਦਿੰਦੇ ਨੇ, ਤੁਸੀਂ ਆਪਣਾ ਹੱਕ ਨਹੀਂ ਮੰਗਦੇ। ਮਹਾਰਾਜ ਫਿਰ ਕੀ ਕੀਤਾ ਜਾਵੇ? ਮਹਾਰਾਜ ਕਹਿਣ ਲੱਗੇ, ਜਿੱਥੇ ਚੰਗੀ ਮਾਲਾ ਰੱਖਦੇ ਹੋ ਨਾ, ਚੰਗੀ ਸ੍ਰੀ ਸਾਹਿਬ ਹੀ ਰੱਖਿਆ ਕਰੋ, ਚੰਗੀ ਗੱਲ ਦਾ ਪ੍ਰਚਾਰ ਕਰਿਆ ਕਰੋ ਜ਼ਰੂਰ। ਜੇ ਕੋਈ ਸੁਣਦਾ ਤੇ ਚੰਗੀ ਗੱਲ ਹੈ, ਜੇ ਨਹੀਂ ਸੁਣਦਾ, ਧਰਮ ਦੇ ਬਰਖਲਾਫ ਬੋਲਦਾ ਹੈ ਤੇ ਸ੍ਰੀ ਸਾਹਿਬ ਮਿਆਨ ਚੋਂ ਬਾਹਰ ਕੱਢ ਲੈਣੀ ਪਾਪ ਨਹੀਂ ਹੈ। ਮਿਆਨ ਦੇ ਵਿੱਚੋਂ ਸ੍ਰੀ ਸਾਹਿਬ ਕੱਢ ਲਓ। ਇਹ ਸੱਚੇ ਪਾਤਸ਼ਾਹ ਨੇ ਆਪ ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਂ ਪਹਿਨੀਆਂ ਸੀ ਔਰ ਸਿੱਖਾਂ ਨੂੰ ਪਹਿਨਾਈਆਂ ਸੀ।